ਗੱਲ ਦਾ ਤੇ ਪਤਾ ਨਹੀਂ ਜੀ, ਸਾਢੇ ਕੁ ਅੱਠ ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਪੱਕਾ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਅਠਾਰਾਂ ਸਾਲ ਤੇ ਤਿੰਨ ਕੁ ਮਹੀਨੇ ਦਾ ਜੀ। ਰੰਜੋ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੇ ਤੁਹਾਨੂੰ
ਮੈਂ ਚਾਚਾ ਇਹਦਾ, ਇਹਦਾ ਨਾਮ ਨਮਤੇਜ ਸਿੰਘ ਸੀਗਾ ਤੇ ਅ, ਮਤਲਬ ਸਾਢੇ ਕੁ ਅੱਠ ਵਜੇ, ਨੌ ਕੁ ਵਜੇ ਰੋਟੀ ਖਾ ਕੇ ਘਰੋਂ ਤੇ ਬਾਹਰ ਆ ਗਿਆ। ਉਹਦੇ ਬਾਅਦ ਸਾਨੂੰ ਸਵੇਰੇ ਪਤਾ ਲੱਗਾ ਗੁਰਦੁਆਰਾ ਸਾਹਿਬ ਤੋਂ, ਫਿਰ ਆ ਕੇ ਦੇਖਿਆ ਤੇ ਪਛਾਣ ਲਿਆ ਸਾਡਾ ਮੁੰਡਾ ਸੀਗਾ।
ਕੋਈ ਪੁਰਾਣੀ?
ਨਹੀਂ ਨਹੀਂ, ਦੁਸ਼ਮਣੀ ਕੀ ਹੋਣੀ ਆ, ਬੱਚਾ ਛੋਟਾ ਜਿਹਾ।
ਅੱਛਾ।
ਤੁ- ਤੁਹਾਨੂੰ ਕੀ ਲੱਗਦਾ ਜਿਹਨੇ ਕੀਤਾ ਕਤਲ?
ਸਾਨੂੰ ਤਾਂ ਇੰਜ ਲੱਗਦਾ ਡੈਥ ਕੀਤੀ ਕਿਸੇ ਨੇ ਇਹਦੀ, ਕਤਲ ਕੀਤਾ ਇਹਦਾ।
ਗੱਲ ਦਾ ਤੇ ਪਤਾ ਨਹੀਂ ਜੀ, ਸਾਢੇ ਕੁ ਅੱਠ ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਪੱਕਾ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਅਠਾਰਾਂ ਸਾਲ ਤੇ ਤਿੰਨ ਕੁ ਮਹੀਨੇ ਦਾ ਜੀ। ਰੰਜੋ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੇ ਤੁਹਾਨੂੰ
ਇਹ ਹੁਣ ਅ, ਗੁਰਦੁਆਰੇ ਅਨਾਊਂਸਮੈਂਟ ਹੋਈ ਸੀ ਤੇ ਆਂਦੇ ਵੀ ਸਾਡਾ ਮੁੰਡਾ ਰਾਤ ਦਾ ਨਹੀਂ ਆਇਆ।
ਅੱਛਾ ਜੀ।
ਮੈਂ ਤੇ ਆ ਵੇਖਣਾ ਗਏ ਆ ਦੋਵੇਂ ਭਰਾ। ਅਸੀਂ ਕਿਹਾ ਵੀ ਸਾਡਾ ਮੁੰਡਾ ਜੀ ਰਾਤ ਦਾ ਆਇਆ, ਵੇਖ ਤੇ ਆਈਏ। ਤੇ ਮੈਂ ਤੇ ਆਉਂਦਿਆਂ ਪਛਾਣ ਲਿਆ।
ਅਸੀਂ ਆਉਂਦਿਆਂ ਪਛਾਣ ਲਿਆ।
ਮੈਂ ਵੀ ਇਹ ਤਾਂ ਬੰਦਾ ਤੇ ਆਪਣਾ ਹੀ ਹੈ। ਹਾਂਜੀ, ਆ ਵੇਖੋ ਜੀ, ਪੁਲਿਸ ਦੇ ਉਦੋਂ ਇਨਸਾਫ ਇਹੋ ਹੀ ਵੀ ਜੇ ਕੋਈ ਦੋਸ਼ੀ ਆ ਤੇ ਉਹ ਮਤਲਬ ਕਿ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ। ਪੁਲਿਸ ਨਾਲ ਹੈ ਸਾਡੇ। ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਲੜਕੇ ਨੂੰ, ਵੇਰਕੇ ਦਾ ਲੜਕਾ ਵਾ, ਕਿਰਚਾਂ ਕਰਚਾਂ ਵਗੈਰਾ ਮਾਰੀਆਂ ਉਹਨੂੰ ਤੇ ਸਵੇਰੇ ਹੀ ਪਤਾ ਲੱਗਾ ਵਾ। ਖਾਸ ਕਰਕੇ ਐਮਐਲਏ ਸਾਹਿਬ ਨੂੰ ਵੀ ਦੱਸਿਆ ਗਿਆ ਵਾ, ਡੀਐਸਪੀ ਸਾਹਿਬ ਆਪ ਆਏ ਆ। ਜਿੰਨੇ ਵੀ ਇੱਥੇ ਜੋ ਵੀ ਬਣਦਾ ਉਹ ਕਾਰਵਾਈ ਪੂਰੀ ਕੀਤੀ ਜਾਏਗੀ ਵਧੀਆ ਤਰੀਕੇ ਨਾਲ। ਡੀਐਸਪੀ ਸਰ ਆਪ ਆ ਕੇ, ਐਸਐਚਓ, ਸਾਰੀ ਪੁਲਿਸ ਫੋਰਸ। ਵੇਖੋ ਜੀ, ਜੇ ਲਿੱਤੇ ਗਏ ਆ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਜਿਹੜੇ ਵੀ ਜੋ ਵੀ ਕੁਛ ਆਪਣੇ ਪੁਲਿਸ ਮਹਿਕਮੇ ਵੱਲੋਂ ਵੀ ਸਾਰੇ ਬੰਨੇ ਪੌਣ ਛਾਣ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਇਨਸਾਫ ਮਿਲੂਗਾ ਜੀ।
ਵੇਰਕੇ ਬਾਹਰ ਸ਼ਮਸ਼ਾਨ ਘਾਟ ਦੇ ਹੱਡੋ ਰੋੜੇ ਲਾਗੇ ਪਈ ਹੈ। ਮੌਕੇ ਤੇ ਪੁੱਜੇ ਆ, ਐਫਐਸਐਲ ਟੀਮ ਬੁਲਾਈ ਹੈ। ਜੋ ਵੀ ਸਰਕਮਸਟੈਂਸ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਫਿਲਹਾਲ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮੁੰਡੇ ਦੀ ਕਿੰਨੀ ਕੁ ਉਮਰ ਹੈਗੀ ਸੀ?
ਮੁੰਡੇ ਦੀ ਉਮਰ ਕੋਈ ਕਰੀਬ ਅਠਾਰਾਂ ਕੁ ਸਾਲ ਹੈਗੀ ਹੈ।
ਸਰ, ਕੁਝ ਦੋ ਤਿੰਨ ਬੰਦੇ ਦਾ ਨਾਮ ਵੀ ਲੈਂਦੇ ਪਏ ਉਹਨਾਂ ਦੇ ਪਰਿਵਾਰ
ਕੋਈ ਗੱਲ ਨਹੀਂ, ਉਹਦੇ ਬਾਰੇ ਚੱਲਾਂਗੇ। ਜੋ ਨੈਕਸਟ ਸਟੈਪ ਸਾਡੇ ਸਾਹਮਣੇ ਆਉਗੇ, ਉਹਦੇ ਅਕੋਰਡਿੰਗ ਕਾਰਵਾਈ ਹੋਊ।